ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ WaheguruSimran ਸੰਤ ਬਚਨ ਉੱਤੇ। ਅੱਜ ਅਸੀਂ ਗੁਰਬਾਣੀ ਤੋਂ ਮਿਲਣ ਵਾਲੀਆਂ ਕੁਝ ਅਹਿਮ ਸਿੱਖਿਆਵਾਂ ਦੀ ਗੱਲ ਕਰਾਂਗੇ। ਵੈਸੇ ਤਾਂ ਸਾਨੂੰ ਗੁਰਬਾਣੀ ਤੋਂ ਸਾਡੀ ਨਿੱਜੀ ਜ਼ਿੰਦਗੀ ਅਤੇ ਆਤਮਿਕ ਜ਼ਿੰਦਗੀ ਬਾਰੇ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਹਨ, ਪਰ ਅੱਜ ਅਸੀਂ ਜੋ ਸਿੱਖਿਆਵਾਂ ਦੀ ਗੱਲ ਕਰਾਂਗੇ, ਇਹ ਸਾਡੀ ਜ਼ਿੰਦਗੀ ਨੂੰ ਸ਼ਾਂਤੀ, ਖੁਸ਼ੀ ਅਤੇ ਮਕਸਦ ਨਾਲ ਭਰ ਸਕਦੀਆਂ ਹਨ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤਾਂ ਜੋ ਤੁਸੀਂ ਇਹਨਾਂ ਸਿੱਖਿਆਵਾਂ ਨੂੰ ਆਪਣੀ ਨਿੱਜੀ ਜ਼ਿੰਦਗੀ ਵਿੱਚ ਅਮਲ ਵਿੱਚ ਲਿਆ ਸਕੋ। ਆਓ ਅੱਜ ਅਸੀਂ ਇਹਨਾਂ ਸਿੱਖਿਆਵਾਂ ਨੂੰ ਇਕੱਠੇ ਸਮਝੀਏ। ਏਕਤਾ ਅਤੇ ਵਾਹਿਗੁਰੂ ਤੇ ਭਰੋਸਾ ਰੱਖਣ ਦੀ ਸਿੱਖਿਆ। ਗੁਰਬਾਣੀ ਵਿੱਚ ਇੱਕ ਓੰਕਾਰ ਦੀ ਸਭ ਤੋਂ ਪਹਿਲੀ ਅਤੇ ਸਭ ਤੋਂ ਅਹਿਮ ਸਿੱਖਿਆ ਹੈ। ਇੱਕ ਓੰਕਾਰ ਦਾ ਅਰਥ ਹੈ ਇੱਕ ਹੀ ਪਰਮਾਤਮਾ, ਜੋ ਹਰ ਥਾਂ ਹਰ ਸਮੇਂ ਮੌਜੂਦ ਹੈ। ਇਹ ਸਿੱਖਿਆ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਡਾ ਮੂਲ ਇੱਕੋ ਹੈ। ਅਸੀਂ ਸਾਰੇ ਉਸ ਇੱਕ ਪਰਮਾਤਮਾ ਦੀ ਰਚਨਾ ਹਾਂ। ਇਸ ਸਿੱਖਿਆ ਤੋਂ ਸਾਨੂੰ ਇਹ ਵੀ ਸਮਝ ਆਉਂਦਾ ਹੈ ਕਿ ਜਦੋਂ ਅਸੀਂ ਕਿਸੇ ਨਾਲ ਵੱਖਰਾ ਵਰਤਾਅ ਕਰਦੇ ਹਾਂ ਜਾਂ ਕਿਸੇ ਨੂੰ ਘੱਟ ਜਾਂ ਵੱਧ ਸਮਝਦੇ ਹਾਂ, ਤਾਂ ਅਸੀਂ ਅਸਲ ਵਿੱਚ ਗੁਰਬਾਣੀ ਦੀ ਰਾਹੀਂ ਵਿਛੋੜਾ ਪਾ ਲੈਂਦੇ ਹਾਂ। ਇਹ ਸਿੱਖਿਆ ਸਾਨੂੰ ਮਨੁੱਖਤਾ ਦੀ ਸੇਵਾ, ਮਿੱਤਰਤਾ ਅਤੇ ਭਾਈਚਾਰੇ ਦੀ ਰਾਹ 'ਤੇ ਲੈ ਕੇ ਜਾਂਦੀ ਹੈ। ਇਹ ਗੱਲ ਅੱਜ ਦੇ ਸਮੇਂ ਵਿੱਚ ਬਹੁਤ ਅਹਿਮ ਹੈ, ਜਿੱਥੇ ਲੋਕ ਧਰਮ, ਜਾਤ, ਭਾਸ਼ਾ ਅਤੇ ਰੰਗ ਦੇ ਆਧਾਰ 'ਤੇ ਵੰਡੇ ਹੋਏ ਹਨ। ਗੁਰਬਾਣੀ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਤੁਸੀਂ ਸਭ ਇੱਕ ਹੋ ਤੇ ਉਸ ਇੱਕ ਪਰਮਾਤਮਾ ਦੀ ਰਚਨਾ ਹੋ। ਸਚਾਈ ਅਤੇ ਇਮਾਨਦਾਰੀ ਦਾ ਰਸਤਾ ਅਪਣਾਉਣਾ। ਸੱਚ ਬੋਲਣਾ ਆਸਾਨ ਨਹੀਂ ਹੁੰਦਾ, ਪਰ ਇਹੀ ਸਾਡੀ ਆਤਮਿਕ ਮਜ਼ਬੂਤੀ ਦੀ ਨਿਸ਼ਾਨੀ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਦਾ ਰਾਸਤਾ ਹਮੇਸ਼ਾ ਸਹੀ ਰਸਤਾ ਹੈ, ਚਾਹੇ ਉਹ ਔਖਾ ਹੋਵੇ। ਇਮਾਨਦਾਰੀ ਸਿਰਫ ਪੈਸਿਆਂ ਦੀ ਨਹੀਂ ਹੁੰਦੀ, ਇਹ ਸਾਡੀਆਂ ਨੀਤੀਆਂ, ਰਿਸ਼ਤੇ ਨਿਭਾਉਣ ਦੇ ਤਰੀਕੇ ਅਤੇ ਕੰਮ ਦੇ ਤਰੀਕੇ ਵਿੱਚ ਵੀ ਹੋਣੀ ਚਾਹੀਦੀ ਹੈ। ਨੌਜਵਾਨਾਂ ਲਈ ਇਹ ਗੱਲ ਬਹੁਤ ਜ਼ਰੂਰੀ ਹੈ, ਜੋ ਕਿ ਅਕਸਰ ਹਮੇਸ਼ਾ ਕਿਸੇ ਕੰਮ ਨੂੰ ਪੂਰਾ ਕਰਨ ਦੇ ਲਈ ਸ਼ਾਰਟਕਟ ਦੀ ਭਾਲ ਕਰਦੇ ਹਨ। ਵਿਸ਼ਵਾਸ ਕਰਨਾ, ਉਸ ਵਾਹਿਗੁਰੂ 'ਤੇ ਅਟੱਲ ਭਰੋਸਾ ਕਰਨਾ। ਜੀਵਨ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ, ਪਰ ਜੋ ਵਿਅਕਤੀ ਹਰ ਹਾਲਾਤ ਵਿੱਚ ਉਸ ਵਾਹਿਗੁਰੂ ਪਰਮ ਪਿਤਾ 'ਤੇ ਵਿਸ਼ਵਾਸ ਰੱਖਦਾ ਹੈ, ਉਹ ਕਦੇ ਹਾਰਦਾ ਨਹੀਂ। ਗੁਰਬਾਣੀ ਸਾਨੂੰ ਇਹ ਵਿਸ਼ਵਾਸ ਦਿੰਦੀ ਹੈ ਕਿ ਹਰ ਕੁਝ ਉਸ ਵਾਹਿਗੁਰੂ ਦੀ ਰਜ਼ਾ ਅਨੁਸਾਰ ਹੁੰਦਾ ਹੈ। ਇਹ ਭਰੋਸਾ ਸਾਡੀ ਮਨ ਸ਼ਕਤੀ ਨੂੰ ਵਧਾਉਂਦਾ ਹੈ। ਸਬਰ ਅਤੇ ਧੀਰਜ ਰੱਖਣਾ। ਸਬਰ ਸਾਡੀ ਆਤਮਾ ਦੀ ਪ੍ਰੀਖਿਆ ਹੈ। ਜਿਵੇਂ ਕਿਸਾਨ ਫਸਲ ਨੂੰ ਸਮਾਂ ਦਿੰਦਾ ਹੈ, ਇੰਝ ਹੀ ਮਨੁੱਖੀ ਜੀਵਨ ਨੂੰ ਵੀ ਸਬਰ ਦੀ ਲੋੜ ਹੁੰਦੀ ਹੈ। ਧੀਰਜ ਰੱਖਣਾ ਬਿਨਾਂ ਗੁੱਸੇ ਦੇ ਗੁਰਬਾਣੀ ਦੀ ਇੱਕ ਉੱਚੀ ਸਿੱਖਿਆ ਹੈ। ਇਹ ਸਿੱਖਿਆ ਸਾਨੂੰ ਰੋਜ਼ਾਨਾ ਦੀ ਜ਼ਿੰਦਗੀ ਦੇ ਵੱਡੇ ਫੈਸਲਿਆਂ ਵਿੱਚ ਬਹੁਤ ਮਦਦ ਕਰਦੀ ਹੈ।
ਗੁਰਬਾਣੀ ਸਾਨੂੰ ਨਿਮਰਤਾ ਨਾਲ ਰਹਿਣ ਦੀ ਸਿੱਖਿਆ ਵੀ ਦਿੰਦੀ ਹੈ, ਜਾਣੀ ਕਿ ਆਪਣੇ ਅਹੰਕਾਰ ਨੂੰ ਛੱਡਣ ਦੀ। ਨਿਮਰਤਾ ਅਸਲੀ ਜੀਵਨ ਦੀ ਜਿੱਤ ਹੈ। ਗੁਰਬਾਣੀ ਅਹੰਕਾਰ ਨੂੰ ਸਭ ਤੋਂ ਵੱਡੀ ਰੁਕਾਵਟ ਮੰਨਦੀ ਹੈ। ਗੁਰਬਾਣੀ ਅਨੁਸਾਰ ਜਿਵੇਂ ਜਲ ਭਰੇ ਹੋਏ ਦਰਖਤ ਨੀਵੇਂ ਹੁੰਦੇ ਹਨ, ਇੰਝ ਹੀ ਗਿਆਨ ਵਾਲਾ ਮਨੁੱਖ ਵੀ ਨਿਮਰ ਹੁੰਦਾ ਹੈ। ਅਸੀਂ ਅਕਸਰ ਆਪਣੀ ਅਚੀਵਮੈਂਟਸ 'ਤੇ ਗਰੂਰ ਕਰ ਲੈਂਦੇ ਹਾਂ, ਪਰ ਇਹ ਭੁੱਲ ਜਾਂਦੇ ਹਾਂ ਕਿ ਜੋ ਕੁਝ ਵੀ ਮਿਲਿਆ ਹੈ, ਉਹ ਉਸ ਵਾਹਿਗੁਰੂ ਦੀ ਕਿਰਪਾ ਨਾਲ ਹੀ ਮਿਲਿਆ ਹੈ। ਧਿਆਨ ਅਤੇ ਮਾਨਸਿਕ ਸ਼ਾਂਤੀ ਦੀ ਸਿੱਖਿਆ। ਸਿਮਰਨ ਦਾ ਅਰਥ ਹੈ ਵਾਹਿਗੁਰੂ ਦੇ ਨਾਮ ਨੂੰ ਯਾਦ ਕਰਨਾ, ਉਸ ਦੇ ਨਾਮ ਨੂੰ ਰੋਜ਼-ਰੋਜ਼ ਲੈਣਾ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਅਸੀਂ ਆਪਣੇ ਮਨ ਨੂੰ ਇੱਕ ਨਿਸ਼ਚਿਤ ਤਰੰਗ 'ਚ ਲੈ ਕੇ ਆਉਂਦੇ ਹਾਂ। ਮਾਡਰਨ ਸਾਇੰਸ ਵੀ ਇਹ ਗੱਲ ਮੰਨ ਚੁੱਕੀ ਹੈ ਕਿ ਮਨ ਨੂੰ ਸ਼ਾਂਤ ਕਰਨ ਲਈ ਧਿਆਨ ਲਗਾਉਣਾ, ਯਾਨੀ ਕਿ ਮੈਡੀਟੇਸ਼ਨ ਕਰਨਾ ਬਹੁਤ ਜ਼ਰੂਰੀ ਹੈ। ਸਿਮਰਨ ਕਰਨਾ ਇੱਕ ਤਰ੍ਹਾਂ ਦਾ ਸੰਪੂਰਨ ਮੈਡੀਟੇਸ਼ਨ ਕਰਨਾ ਹੈ। ਜਦੋਂ ਅਸੀਂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਹਾਂ, ਤਾਂ ਅਸੀਂ ਆਪਣੀ ਅੰਤਰ ਆਤਮਾ ਨਾਲ ਜੁੜਦੇ ਹਾਂ। ਇਹ ਸਾਡੀ ਅੰਦਰਲੀ ਟੈਨਸ਼ਨ, ਡਿਪਰੈਸ਼ਨ ਅਤੇ ਚਿੰਤਾਵਾਂ ਨੂੰ ਘਟਾਉਂਦਾ ਹੈ। ਬਾਣੀ ਦੀਆਂ ਅਨਮੋਲ ਸਿੱਖਿਆਵਾਂ ਸਾਡੀ ਜ਼ਿੰਦਗੀ ਨੂੰ ਸੁਧਾਰਨ ਅਤੇ ਸੁੰਦਰ ਬਣਾਉਣ ਦੀ ਸਮਰੱਥਾ ਰੱਖਦੀਆਂ ਹਨ। ਜੇ ਅਸੀਂ ਇਹਨਾਂ ਨੂੰ ਰੋਜ਼ਾਨਾ ਦੇ ਜੀਵਨ ਵਿੱਚ ਅਪਣਾਈਏ, ਤਾਂ ਸਾਡੀ ਦੁਨੀਆ ਅਜਿਹੀ ਹੋ ਸਕਦੀ ਹੈ ਜਿੱਥੇ ਸੱਚ, ਸੇਵਾ, ਨਿਮਰਤਾ ਅਤੇ ਏਕਤਾ ਦਾ ਰਾਜ ਹੋਵੇ। ਤੁਹਾਡਾ ਸਭ ਦਾ ਧੰਨਵਾਦ ਇਹ ਵੀਡੀਓ ਨੂੰ ਦੇਖਣ ਲਈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।